ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਲੋਕ ਸਭਾ ਹਲਕਾ ਸੰਗਰੂਰ ਤੋਂ। ਦੋਸਤੋ, ਅੱਜ ਦਾ ਚੋਣ ਪ੍ਰਚਾਰ ਦਾ ਅਖੀਰਲਾ ਦਿਨ ਹੈ ਤੇ ਅੱਜ ਆਪਾਂ Update ਦੱਸਣੀ ਆ ਸੰਗਰੂਰ ਤੋਂ ਕਿ ਅੱਜ ਦਾ ਅਖੀਰਲੇ ਦਿਨ ਦੇ ਵਿੱਚ ਕਿਹਦਾ ਪਲੜਾ ਜਿਹੜਾ ਵਾ ਭਾਰੀ ਰਿਹਾ। ਦੱਸ ਦਈਏ ਕਿ ਜਦੋਂ ਨਵੇਂ-ਨਵੇਂ ਸੁਖਪਾਲ ਸਿੰਘ ਖਹਿਰਾ ਸੰਗਰੂਰ ਹਲਕੇ 'ਚ ਗਏ ਤਾਂ ਉਹਨਾਂ ਦਾ ਬੜਾ ਮਤਲਬ ਉੱਥੇ ਪਲੜਾ ਹੀ ਸੀਗਾ, ਬਹੁਤ ਭਾਰੀ ਸੀ। ਜਦੋਂ ਜਿਉਂ-ਜਿਉਂ ਚੋਣ ਪ੍ਰਚਾਰ ਕਰਦੇ ਰਹੇ ਤੇ ਤਿਉਂ-ਤਿਉਂ ਉਹਨਾਂ ਦਾ ਪਲੜਾ ਜਿਹੜਾ ਭਾਰੀ ਹੁੰਦਾ ਗਿਆ। ਜਦੋਂ ਸਿਮਰਨਜੀਤ ਸਿੰਘ ਮਾਨ ਮੈਦਾਨ ਦੇ ਵਿੱਚ ਆਏ ਤੇ ਮੁਕਾਬਲਾ ਦੋ ਵਿੱਚ ਹੋ ਗਿਆ, ਪਰ ਮੀਤ ਹੇਅਰ ਜਿਹੜੇ ਆ ਇਸ ਹਲਕੇ ਤੋਂ ਤੀਜੇ ਨੰਬਰ ਤੇ ਹੀ ਰਹੇ। ਇਹ ਜਿਹੜਾ ਮੈਂ ਦੱਸ ਦਵਾਂ ਕਿ ਸੰਗਰੂਰ ਦੇ ਵਿੱਚ ਦੋਵਾਂ ਪਾਰਟੀਆਂ ਦੇ ਵਿੱਚ ਮੁਕਾਬਲਾ ਚੱਲ ਰਿਹਾ, ਅਕਾਲੀ ਦਲ ਅੰਮ੍ਰਿਤਸਰ ਤੇ ਕਾਂਗਰਸ ਦੇ ਵਿੱਚ। ਇਹ ਬਾਕੀ ਆਪਾਂ ਪੱਕਾ ਨਹੀਂ ਕਹਿ ਸਕਦੇ ਕਿ ਕਿਹਦਾ 4 ਤਰੀਕ ਨੂੰ ਲੋਕ ਕਿਸ ਨੂੰ ਫਤਵਾ ਦੇਣਗੇ, ਇਹ ਤਾਂ 4 ਤਰੀਕ ਨੂੰ ਹੀ ਪਤਾ ਲੱਗੂਗਾ। ਪਰ ਜੇ ਅੱਜ ਦੇ ਅਖੀਰਲੇ ਦਿਨ ਦੀ ਗੱਲ ਕਰਾਂ ਤੇ ਸਿਮਰਨਜੀਤ ਸਿੰਘ ਮਾਨ ਦਾ ਪੱਲੜਾ ਜਿਹੜਾ ਵਾ ਉਹ ਭਾਰੀ ਚੱਲ ਰਿਹਾ। ਇੱਕ ਤਾਂ ਅਖੀਰਲੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਨੇ ਰੋਡ ਸ਼ੋਅ ਕੀਤਾ, ਜਿਨ੍ਹਾਂ ਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ ਵੀ ਨਜ਼ਰ ਆਏ ਤੇ ਅੰਮ੍ਰਿਤਪਾਲ ਦੇ ਮਾਤਾ ਜੀ ਵੀ ਇਸ ਸ਼ੋਅ ਦੇ ਵਿੱਚ, ਰੋਡ ਸ਼ੋਅ ਦੇ ਵਿੱਚ ਸਾਨੂੰ ਵੇਖਣ ਨੂੰ ਮਿਲੇ। ਤੇ ਦੋਸਤੋ, ਇਸ ਚੀਜ਼ ਨੇ ਵੀ ਬੜਾ ਜਿਹੜਾ ਵਾ ਲੋਕ ਜਿਹੜੇ ਨੇ ਜੋੜੇ ਨੇ। ਤੇ ਸਿਮਰਨਜੀਤ ਸਿੰਘ ਮਾਨ ਆ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਹਲਕਾ ਸੰਗਰੂਰ ਦੇ ਵਿੱਚ ਜਿਹੜੇ ਆ ਮੁਕਾਬਲੇ ਦੇ ਵਿੱਚ ਆ, ਪਹਿਲੇ ਨੰਬਰ ਤੇ ਆ, ਦੂਜੇ ਨੰਬਰ ਤੇ ਕਾਂਗਰਸ ਆ, ਤੀਜੇ ਨੰਬਰ ਤੇ ਮੀਤ ਹੇਅਰ ਆ ਆਮ ਆਦਮੀ ਪਾਰਟੀ। ਬਾਕੀ ਲੋਕ ਕਿਸ ਨੂੰ ਫਤਵਾ ਦੇਣਗੇ 4 ਤਰੀਕ ਨੂੰ, ਇਹ ਤਾਂ 1 ਤਰੀਕ ਨੂੰ ਕਿਸ ਨੂੰ ਵੋਟ ਪਾਉਣਗੇ ਇਹ ਜਾਂ ਲੋਕ ਹੀ ਜਾਣਦੇ ਆ। ਬਾਕੀ 4 ਤਰੀਕ ਨੂੰ ਪਤਾ ਲੱਗ ਜਾਏਗਾ ਲੋਕ ਕਿਸ ਨੂੰ ਫਤਵਾ ਦਿੰਦੇ ਆ, ਇਹ 4 ਤਰੀਕ ਨੂੰ ਪਤਾ ਲੱਗੇਗਾ। ਬਾਕੀ ਇਹ ਸੀ ਸੰਗਰੂਰ ਹਲਕੇ ਦੀ Update. ਫੇਰ ਹੋਵਾਂਗੇ ਹਾਜ਼ਰ ਨਵੇਂ ਹਲਕੇ ਤੋਂ ਨਵੀਂ Update ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।